ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Dr Narinder Singh Kapoor ਜੀ ਦੁਆਰਾ ਲਿਖੀ ਕਿਤਾਬ ਸੁਖ਼ਨ ਸੁਨੇਹੇ। ਚੋਰ ਅਤੇ ਚੋਰੀ। ਚੋਰ ਉਹ ਹੈ ਜੋ ਪਕੜਿਆ ਜਾਵੇ। ਜਾਇਦਾਦ ਚੋਰੀ ਦਾ ਹੀ ਸਨਮਾਨਿਤ ਰੂਪ ਹੁੰਦੀ ਹੈ। ਚੋਰ ਤਾਂ ਇੱਕ ਜੁਰਮ ਕਰਦਾ ਹੈ, ਜਿਸ ਦੀ ਚੋਰੀ ਹੁੰਦੀ ਹੈ ਉਸ ਨੇ ਅਨੇਕਾਂ ਜੁਰਮ ਕੀਤੇ ਹੁੰਦੇ ਹਨ। ਆਪਣੀ ਜਾਇਦਾਦ ਦਾ ਜੇਕਰ ਤੁਹਾਨੂੰ ਮਾਣ ਨਹੀਂ ਅਤੇ ਜੇ ਇਹ ਸਭ ਦੀ ਵਰਤੋਂ ਲਈ ਹੈ ਤਾਂ ਤੁਹਾਡੀ ਚੋਰੀ ਨਹੀਂ ਹੋਵੇਗੀ। ਜੀਵਨ ਲਈ ਜਿਹੜੀਆਂ ਚੀਜ਼ਾਂ ਅਤੀ ਜ਼ਰੂਰੀ ਹੁੰਦੀਆਂ ਹਨ, ਉਹਨਾਂ ਦੀ ਚੋਰੀ ਨਹੀਂ ਹੁੰਦੀ। ਚੋਰੀ ਉਹਨਾਂ ਚੀਜ਼ਾਂ ਦੀ ਹੁੰਦੀ ਹੈ ਜਿਹੜੀਆਂ ਵਾਧੂ ਹੁੰਦੀਆਂ ਹਨ। ਸਾਨੂੰ ਉਹਨਾਂ ਚੀਜ਼ਾਂ ਦੇ ਚੋਰੀ ਹੋਣ ਦਾ ਡਰ ਹੁੰਦਾ ਹੈ ਜਿਹੜੀਆਂ ਫਾਲਤੂ ਹੋਣ, ਜਿਹੜੀਆਂ ਸਾਡੀਆਂ ਇੱਛਾਵਾਂ ਦੀ ਪੂਰਤੀ ਲਈ ਹੋਣ, ਅਰਥਾਤ ਜਿਨ੍ਹਾਂ ਦਾ ਸਾਡੀਆਂ ਲੋੜਾਂ ਨਾਲ ਸਿੱਧਾ ਸੰਬੰਧ ਨਾ ਹੋਵੇ। ਚੋਰ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਸਮਾਜ ਵਿੱਚ ਕਾਣੀ ਆਰਥਿਕ ਵੰਡ ਨੂੰ ਘਟਾਉਂਦੇ ਹਨ। ਚੋਰ ਕੋਲ ਵੀ ਸਮਾਜਿਕ ਨਿਆਂ ਦਾ ਸੰਕਲਪ ਹੁੰਦਾ ਹੈ। ਇਹ ਸੰਕਲਪ ਹੀ ਉਸ ਨੂੰ ਚੋਰੀ ਕਰਨ ਦੇ ਕਾਰਜ ਲਈ ਪ੍ਰੇਰਦਾ ਹੈ। ਬਾਦਸ਼ਾਹ ਦੇ ਰਸੋਈਏ ਚੋਰ ਹੁੰਦੇ ਹਨ, ਕਿਉਂਕਿ ਉਹਨਾਂ ਨੂੰ ਆਪਣੇ ਪਕਾਏ ਪਕਵਾਨ ਖਾਣ ਦੀ ਆਗਿਆ ਨਹੀਂ ਹੁੰਦੀ, ਪਰ ਇੱਛਾ ਹੁੰਦੀ ਹੈ। ਉਹ ਇਸ ਬੇਇਨਸਾਫ਼ੀ ਨੂੰ ਚੋਰੀ ਰਾਹੀਂ ਪੂਰਦੇ ਹਨ। ਚੋਰਾਂ ਕੋਲ ਆਪਣੀ ਨਿਵੇਕਲੀ ਜੀਵਨ ਪੱਧਰ ਦਾ ਇੱਕ ਸੰਕਲਪ ਹੁੰਦਾ ਹੈ ਅਤੇ ਇਸ ਪੱਧਰ ਨੂੰ ਪ੍ਰਾਪਤ ਕਰਨ ਲਈ ਉਹ ਕਈ ਢੰਗ ਤਰੀਕੇ ਵਰਤਦੇ ਹਨ, ਜਿਨ੍ਹਾਂ ਵਿੱਚੋਂ ਚੋਰੀ ਕਰਨਾ ਵੀ ਇੱਕ ਢੰਗ ਹੈ। ਹਰ ਇੱਕ ਵਿਅਕਤੀ ਨੂੰ ਅਨੇਕਾਂ ਅਜਿਹੀਆਂ ਚੀਜ਼ਾਂ ਵਸਤਾਂ ਦੀ ਲੋੜ ਹੁੰਦੀ ਹੈ ਜਿਹੜੀਆਂ ਦੂਜਿਆਂ ਕੋਲ ਹੁੰਦੀਆਂ ਹਨ ਅਤੇ ਕਿਸੇ ਢੰਗ ਨਾਲ ਉਹਨਾਂ ਵਸਤਾਂ ਨੂੰ ਆਪਣਾ ਬਣਾ ਲੈਣ ਦੀ ਇੱਛਾ ਬੜੀ ਸੁਭਾਵਿਕ ਹੁੰਦੀ ਹੈ। ਰੱਜੇ-ਪੁੱਜੇ ਚੋਰ ਹੀ ਦੂਜਿਆਂ ਨੂੰ ਸਬਰ ਸੰਤੋਖ ਦਾ ਉਪਦੇਸ਼ ਦਿੰਦੇ ਹਨ। ਦੂਜਿਆਂ ਦੀਆਂ ਚੀਜ਼ਾਂ ਲੈਣ ਦੀ ਤਾਂਘ ਵਿਸ਼ਵ ਵਿਆਪੀ ਹੈ। ਢੰਗ ਵੱਖਰੇ ਵੱਖਰੇ ਹਨ। ਅਸੀਂ ਸਾਰੇ ਚੋਰ ਹਾਂ, ਪੱਧਰ ਵੱਖਰੀ ਵੱਖਰੀ ਹੈ। ਕੀ ਕੋਈ ਹੈ ਜਿਸ ਨੇ ਚੋਰੀ ਨਾ ਕੀਤੀ ਹੋਵੇ? ਕੀ ਕੋਈ ਹੈ ਜਿਸ ਦੀ ਚੋਰੀ ਨਾ ਹੋਈ ਹੋਵੇ? ਕੀ ਕੋਈ ਯੁੱਗ ਚੋਰੀਆਂ ਤੋਂ ਮੁਕਤ ਹੋਇਆ ਹੈ? ਚੋਰ ਚੋਰਾਂ ਨੂੰ ਖੂਬ ਪਹਿਚਾਣਦੇ ਹਨ। ਵੱਡਿਆਂ ਚੋਰਾਂ ਨੂੰ ਸਲਾਮਾਂ ਵੱਜਦੀਆਂ ਹਨ, ਛੋਟਿਆਂ ਨੂੰ ਸਜ਼ਾ ਮਿਲਦੀ ਹੈ। ਵੱਡੇ ਚੋਰਾਂ ਨੇ ਛੋਟੇ ਚੋਰਾਂ ਤੋਂ ਬਚਣ ਲਈ ਪੁਲਿਸ, ਥਾਣੇ, ਅਦਾਲਤਾਂ, ਕਾਨੂੰਨ, ਜੇਲ੍ਹਾਂ, ਫੌਜ ਆਦਿ ਨੂੰ ਉਸਾਰ ਲਿਆ ਹੈ। ਰਾਜਨੀਤੀ ਰਾਹੀਂ ਲੋਕਾਂ ਦੇ ਹੱਕ ਚੁਰਾ ਲਏ ਜਾਂਦੇ ਹਨ। ਭ੍ਰਿਸ਼ਟ ਲੋਕ ਰਾਜ ਲੋਕਾਂ ਨੂੰ ਲੁੱਟਣ ਦੀ ਇੱਕ ਪ੍ਰਣਾਲੀ ਹੈ।
ਬੱਚੇ ਜੋ ਕੁਝ ਵੱਡਿਆਂ ਨੂੰ ਕਰਦਿਆਂ ਵੇਖਦੇ ਹਨ, ਉਹੋ ਕੁਝ ਕਰਨ ਲਈ ਸਹਿਜੇ ਹੀ ਪ੍ਰੇਰੇ ਜਾਂਦੇ ਹਨ। ਲਗਭਗ ਹਰ ਇੱਕ ਵਿਅਕਤੀ ਦੇ ਜੀਵਨ ਵਿੱਚ ਚੋਰੀ ਦਾ ਮੁੱਢਲਾ ਅਨੁਭਵ ਆਪਣੇ ਘਰ ਵਿੱਚ ਹੀ ਹੁੰਦਾ ਹੈ ਅਤੇ ਇਹ ਅਕਸਰ ਖਾਣ-ਪੀਣ ਦੀਆਂ ਚੀਜ਼ਾਂ ਨਾਲ ਸੰਬੰਧਿਤ ਹੁੰਦਾ ਹੈ। ਖਾਣਾ-ਪੀਣਾ ਮਨੁੱਖ ਦੀ ਬੁਨਿਆਦੀ ਲੋੜ ਹੈ। ਕੋਈ ਵੀ ਬੁਨਿਆਦੀ ਲੋੜ ਨਾ ਕਿਸੇ ਤਰਕ ਨੂੰ ਮੰਨਦੀ ਹੈ, ਨਾ ਕਿਸੇ ਉਪਦੇਸ਼ ਨੂੰ। ਜਿਸ ਦੇ ਬਚਪਨ ਵਿੱਚ ਖਾਣ-ਪੀਣ ਦੀ ਘਾਟ ਰਹੀ ਹੋਵੇ, ਉਹ ਚੋਰੀ ਕਰਕੇ ਖਾਣ ਦੀ ਆਦਤ ਦਾ ਲੰਮਾ ਅਰਸਾ ਸ਼ਿਕਾਰ ਰਹਿੰਦਾ ਹੈ। ਜਿਸ ਨੂੰ ਜਵਾਨੀ ਵਿੱਚ ਭੁੱਖ ਬਰਦਾਸ਼ਤ ਕਰਨੀ ਪਈ ਹੋਵੇ, ਉਹ ਜੀਵਨ ਭਰ ਚੋਰੀਆਂ ਕਰਦਾ ਰਹਿੰਦਾ ਹੈ। ਪੰਸਾਰੀਆਂ ਅਤੇ ਹਲਵਾਈਆਂ ਨੂੰ ਮਨੁੱਖ ਦੀ ਇਸ ਬੁਨਿਆਦੀ ਲੋੜ ਦਾ ਪਤਾ ਹੁੰਦਾ ਹੈ, ਸੋ ਉਹ ਆਪਣੀਆਂ ਵਸਤਾਂ ਦੇ ਭਾਉ ਨੌਕਰਾਂ ਵੱਲੋਂ ਚੋਰੀ ਕਰਕੇ ਖਾਣ-ਪੀਣ ਦੀ ਆਦਤ ਦੇ ਤੱਥ ਨੂੰ ਧਿਆਨ ਵਿੱਚ ਰੱਖ ਕੇ ਨਿਰਧਾਰਤ ਕਰਦੇ ਹਨ। ਸਮੇਂ ਦੇ ਬੀਤਣ ਨਾਲ ਅਕਸਰ ਖਾਣ-ਪੀਣ ਵਾਲੀਆਂ ਚੀਜ਼ਾਂ ਦੀ ਚੋਰੀ ਦੀ ਆਦਤ ਘਟ ਜਾਂਦੀ ਹੈ ਜਾਂ ਇਹ ਹੋਰ ਚੀਜ਼ਾਂ ਦੀ ਪ੍ਰਾਪਤੀ ਦੀ ਤਾਂਘ ਬਣ ਜਾਂਦੀ ਹੈ। ਚੋਰਾਂ ਬਿਨਾਂ ਦੁਨੀਆ ਦਾ ਮੇਲਾ ਜੱਚਦਾ ਨਹੀਂ। ਕਿਸ਼ੋਰ ਅਵਸਥਾ ਵਿੱਚ ਪਹੁੰਚ ਕੇ ਬਹੁਤੇ ਹੁਸਨ ਦੇ ਚੋਰ ਹੋ ਨਿੱਬੜਦੇ ਹਨ, ਪਰ ਅਨੇਕਾਂ ਆਪਣੀਆਂ ਬੁਨਿਆਦੀ ਲੋੜਾਂ ਦੀ ਪੂਰਤੀ ਲਈ ਹੀ ਤਤਪਰ ਰਹਿੰਦੇ ਹਨ। ਇਹ ਲੇਖ ਉਹਨਾਂ ਚੋਰਾਂ ਸੰਬੰਧੀ ਹੈ, ਜਿਹੜੇ ਮਨ ਦੀ ਕਿਸੇ ਅਤ੍ਰਿਪਤੀ ਕਾਰਨ, ਲੋੜ ਨਾਲੋਂ ਵਧੇਰੇ ਮਜਬੂਰੀਆਂ ਕਾਰਨ ਅਤੇ ਦਿਲ ਦੇ ਕਿਸੇ ਦਰਦ ਨੂੰ ਮੱਠਾ ਕਰਨ ਲਈ ਸਮਾਜ ਵਿੱਚ ਵਿਚਰਦਿਆਂ ਚੋਰੀਆਂ ਕਰਦੇ ਹਨ। ਜਿਨ੍ਹਾਂ ਦੀ ਮਾਂ ਬਚਪਨ ਵਿੱਚ ਮੁੱਕ ਜਾਵੇ, ਉਹ ਬੱਚੇ ਆਪਣੇ ਮਨ ਦੇ ਖਾਲੀਪਣ ਨੂੰ ਭਰਨ ਲਈ ਉਹਨਾਂ ਚੀਜ਼ਾਂ ਦੀ ਤਾਂਘ ਕਰਦੇ ਹਨ, ਜਿਨ੍ਹਾਂ ਵਿੱਚੋਂ ਉਹਨਾਂ ਨੂੰ ਮਾਂ ਦੀ ਗੋਦ ਵਾਲਾ ਸੁੱਖ ਅਤੇ ਨਿੱਘ ਮਿਲੇ। ਜਿਨ੍ਹਾਂ ਧੀਆਂ-ਪੁੱਤਰਾਂ ਨੂੰ ਆਪਣੀਆਂ ਮਾਵਾਂ ਦਾ ਦੁੱਧ ਚੁੰਘਣ ਦਾ ਅਵਸਰ ਨਹੀਂ ਮਿਲਿਆ ਹੁੰਦਾ, ਉਹ ਅਕਸਰ ਉਹਨਾਂ ਚੀਜ਼ਾਂ ਦੀ ਚੋਰੀ ਕਰਦੇ ਹਨ, ਜਿਹੜੀਆਂ ਗੋਲ ਹੋਣ, ਅਰਥਾਤ ਜਿਨ੍ਹਾਂ ਨੂੰ ਮੂੰਹ ਲਾਇਆਂ ਮਾਂ ਦੇ ਦੁੱਧ ਵਾਲੀ ਤਸੱਲੀ ਮਿਲੇ। ਮਾਵਾਂ ਵੱਲੋਂ ਬੱਚਿਆਂ ਨੂੰ ਆਪਣਾ ਦੁੱਧ ਪਿਲਾਉਣ ਤੋਂ ਸੰਕੋਚ ਜਾਂ ਇਸ ਪੱਖੋਂ ਰਹਿ ਗਈ ਕੋਈ ਘਾਟ ਸੰਬੰਧਿਤ ਵਿਅਕਤੀਆਂ ਵਿੱਚ ਵਧੇਰੇ ਸ਼ਰਾਬ ਅਤੇ ਸਿਗਰਟ ਆਦਿ ਪੀਣ ਵਿੱਚ ਪ੍ਰਗਟ ਹੋ ਰਹੀ ਹੈ। ਮਾਂ ਦੀਆਂ ਦੁੱਧ ਗੁਲਾਈਆਂ ਅਤ੍ਰਿਪਤ ਪੁੱਤਰ ਲਈ ਖਿੱਚ ਅਤੇ ਅਚੰਭੇ ਦਾ ਉਹ ਕੇਂਦਰ ਹੁੰਦੀਆਂ ਹਨ, ਜਿਨ੍ਹਾਂ ਦੀ ਤਲਾਸ਼ ਵਿੱਚ ਉਹ ਪਤਨੀ ਦੇ ਮਿਲਣ ਤੱਕ ਭਟਕਦਾ ਹੈ। ਅਜਿਹੇ ਪੁਰਸ਼ ਲਈ ਪਤਨੀ ਉਸ ਦੀ ਕਲਪਨਾ ਵਿੱਚ ਮਾਂ ਵੀ ਹੁੰਦੀ ਹੈ। ਸ਼ਾਇਦ ਹੀ ਕੋਈ ਪੁੱਤਰ ਹੋਵੇ, ਜਿਹੜਾ ਆਪਣੀ ਮਾਂ ਦੇ ਦੁੱਧ ਨਾਲ ਪੂਰੀ ਤਰ੍ਹਾਂ ਰੱਜਿਆ ਹੋਵੇ। ਸ਼ਾਇਦ ਹੀ ਕੋਈ ਹੋਵੇ, ਜਿਸ ਨੂੰ ਚੋਰੀ ਦੀ ਲੋੜ ਨਾ ਪਈ ਹੋਵੇ। ਕੋਈ ਵੀ ਵਿਅਕਤੀ ਸਭ ਚੀਜ਼ਾਂ ਦੀ ਚੋਰੀ ਨਹੀਂ ਕਰਦਾ। ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਵੇਖ ਕੇ ਮਾਂ ਦੇ ਦੁੱਧ ਲਈ ਤਰਸਦੇ ਭੁੱਖੇ ਬੱਚੇ ਵਾਂਗ ਉਹ ਬੇਚੈਨ ਹੋ ਜਾਂਦਾ ਹੈ। ਉਸ ਚੀਜ਼ ਨੂੰ ਪ੍ਰਾਪਤ ਕਰਕੇ ਹੀ ਉਸ ਨੂੰ ਤਸੱਲੀ ਮਿਲਦੀ ਹੈ ਅਤੇ ਚੋਰੀ ਕਰਨ ਉਪਰੰਤ ਉਹ ਦੁੱਧ ਪੀਣ ਉਪਰੰਤ ਬੱਚੇ ਵਾਂਗ ਸ਼ਾਂਤ ਅਤੇ ਸੰਤੁਸ਼ਟ ਅਨੁਭਵ ਕਰਦਾ ਹੈ। ਜਦੋਂ ਤੱਕ ਕਿਸੇ ਵਿਅਕਤੀ ਨੂੰ ਇਕੱਲਿਆਂ ਚੋਰੀ ਕਰਨ ਦੀ ਆਦਤ ਹੁੰਦੀ ਹੈ, ਉਹ ਨਿਰੰਤਰ ਬੇਚੈਨੀ ਦੀ ਪਕੜ ਵਿੱਚ ਰਹਿੰਦਾ ਹੈ।
ਉਹ ਪਿਆਰ ਦੀ ਘਾਟ ਨੂੰ ਵਸਤਾਂ ਨਾਲ ਪੂਰਦਾ ਹੈ। ਇੱਕ ਬੱਚਾ ਜਦੋਂ 3 ਵਰ੍ਹਿਆਂ ਦਾ ਸੀ ਤਾਂ ਉਸ ਦੀ ਮਾਂ ਪ੍ਰਸੂਤ ਨਾਲ ਸੰਬੰਧਿਤ ਕਿਸੇ ਬਿਮਾਰੀ ਕਾਰਨ ਪਿੱਛੇ ਮੁੜ ਗਈ। ਪਿਓ ਨੇ ਹੋਰ ਵਿਆਹ ਕਰਵਾ ਲਿਆ। ਦੂਜੀ ਪਤਨੀ ਨਾਲ ਨਾ ਨਿਭਣ ਕਾਰਨ ਪਿਤਾ ਵਧੇਰੇ ਸ਼ਰਾਬ ਪੀਣ ਲੱਗ ਪਿਆ ਅਤੇ ਬੱਚੇ ਦੇ 10 ਵਰ੍ਹੇ ਪੂਰੇ ਹੋਣ ਤੋਂ ਪਹਿਲਾਂ ਉਹ ਵੀ ਮੁੱਕ ਗਿਆ। ਇਹਨਾਂ ਸਾਰੇ ਵਰ੍ਹਿਆਂ ਵਿੱਚ ਬੱਚੇ ਵੱਲ ਬੇਧਿਆਨੀ ਉਸ ਵੱਲੋਂ ਖਾਣ-ਪੀਣ ਵਾਲੀਆਂ ਚੀਜ਼ਾਂ ਦੀ ਚੋਰੀ ਵਿੱਚ ਪ੍ਰਗਟ ਹੋਣ ਲੱਗ ਪਈ। ਇੱਕ ਭੁੱਖ ਉਸ ਦੇ ਧੁਰ ਅੰਦਰ ਬਹਿ ਗਈ ਸੀ। ਅਨੇਕਾਂ ਵਾਰੀ ਉਹ ਚੋਰੀ ਕੀਤੀ ਚੀਜ਼ ਨੂੰ ਬਿਨਾਂ ਖੋਲ੍ਹੇ, ਬਿਨਾਂ ਦੇਖੇ ਹੀ ਕਿਸੇ ਝਾੜੀ ਜਾਂ ਖੁੱਲ੍ਹੀ ਥਾਂ 'ਤੇ ਸੁੱਟ ਦਿੰਦਾ ਸੀ। ਇਵੇਂ ਹੀ ਇੱਕ ਬੱਚੇ ਦੀ ਮਾਂ ਆਪਣੇ ਜੁਆਰੀਏ ਪਤੀ ਵੱਲੋਂ ਆਪਣੇ ਗਹਿਣੇ ਵੇਚੇ ਜਾਣ ਦੇ ਸੰਤਾਪ ਨਾਲ ਘੁਲ-ਘੁਲ ਕੇ ਮਰ ਗਈ। ਇਹ ਮੁੰਡਾ ਜਦੋਂ ਕਿਸੇ ਗਹਿਣੇ ਨੂੰ ਵੇਖਦਾ ਸੀ ਤਾਂ ਉਸ ਦੇ ਸਰੀਰ ਵਿੱਚ ਬਿਜਲੀ ਕੰਬ ਜਾਂਦੀ ਸੀ। ਉਹ ਕੇਵਲ ਗਹਿਣੇ ਚੋਰੀ ਕਰਦਾ ਸੀ। ਚੋਰੀ ਕੀਤਾ ਹਰ ਨਵਾਂ ਗਹਿਣਾ ਉਸ ਲਈ ਕੁਝ ਪਲਾਂ ਲਈ ਹੀ ਤਸੱਲੀ ਦਾ ਕਾਰਨ ਬਣਦਾ ਸੀ ਅਤੇ ਇਸ ਉਪਰੰਤ ਗਹਿਣਾ ਚੋਰੀ ਕੀਤੇ ਗਹਿਣਿਆਂ ਵਾਲੇ ਬਕਸੇ ਵਿੱਚ ਬੰਦ ਹੋ ਜਾਂਦਾ ਸੀ। ਗਹਿਣੇ ਉਹ ਵੇਚਦਾ ਨਹੀਂ ਸੀ। ਗਹਿਣੇ ਵੇਚਣ ਦਾ ਉਸ ਨੂੰ ਕਦੀ ਖ਼ਿਆਲ ਵੀ ਨਹੀਂ ਸੀ ਆਇਆ। ਉਸ ਨੂੰ ਭਰਮ ਸੀ ਕਿ ਕਿਵੇਂ ਨਾ ਕਿਵੇਂ ਉਸ ਦੀ ਮਾਂ ਮੁੜ ਆਵੇਗੀ। ਆਪਣੀ ਮਾਂ ਪ੍ਰਤੀ ਉਸ ਦੇ ਪਤੀ ਦੇ ਕਮੀਨੇਪਣ ਨੂੰ ਉਹ ਪੁੱਤਰ ਦੀ ਉਦਾਰਤਾ ਨਾਲ ਪੂਰਨਾ ਚਾਹੁੰਦਾ ਸੀ। ਹਰ ਚੋਰ ਦੀ ਲਿਵ ਅਤੇ ਬਿਰਤੀ ਕਿਸੇ ਖਾਸ ਚੀਜ਼ ਨਾਲ ਜੁੜੀ ਹੁੰਦੀ ਹੈ। ਉਹ ਉਸ ਖਾਸ ਚੀਜ਼ ਨੂੰ ਹੀ ਇਕੱਠਾ ਕਰਨ ਦੀ ਲਾਲਸਾ ਦਾ ਸ਼ਿਕਾਰ ਹੋ ਜਾਂਦਾ ਹੈ। ਕਿਸੇ ਖਾਸ ਚੀਜ਼ ਨੂੰ ਇਕੱਠਾ ਕਰਨ ਦੀ ਲਾਲਸਾ ਹਰ ਇੱਕ ਵਿਅਕਤੀ ਵਿੱਚ ਹੁੰਦੀ ਹੈ। ਜਿਵੇਂ ਕਿਸੇ ਨੂੰ ਪੈੱਨ ਇਕੱਠੇ ਕਰਨ ਦੀ, ਕਿਸੇ ਨੂੰ ਘੜੀਆਂ, ਕਿਸੇ ਨੂੰ ਕੱਪੜੇ, ਕਿਸੇ ਨੂੰ ਜਾਇਦਾਦ ਅਤੇ ਕਿਸੇ ਨੂੰ ਮਾਇਆ ਜੋੜਨ ਦਾ ਝੱਲ ਹੁੰਦਾ ਹੈ। ਅਜਿਹੀ ਲਾਲਸਾ ਨੂੰ ਅਸੀਂ ਅਕਸਰ ਸ਼ੌਕ ਦਾ ਨਾਂ ਦਿੰਦੇ ਹਾਂ। ਜਿਸ ਨੂੰ ਕੱਪੜੇ ਇਕੱਠੇ ਕਰਨ ਦਾ ਸ਼ੌਕ ਹੋਵੇ ਤਾਂ ਅਕਾਰਨ ਹੀ ਉਸ ਦੀ ਕਿਸੇ ਵਿਸ਼ੇਸ਼ ਪ੍ਰਕਾਰ ਜਾਂ ਰੰਗ ਦਾ ਕੱਪੜਾ ਲੈਣ ਸੁਆਉਣ ਦੀ ਤੀਬਰ ਇੱਛਾ ਪੈਦਾ ਹੁੰਦੀ ਹੈ। ਉਹ ਜਦ ਤੱਕ ਅਜਿਹਾ ਕੱਪੜਾ ਲੈ ਨਾ ਲਵੇ, ਉਸ ਨੂੰ ਆਰਾਮ ਨਾਲ ਬਹਿਣਾ ਨਸੀਬ ਨਹੀਂ ਹੁੰਦਾ। ਜਦੋਂ ਉਹ ਅਜਿਹਾ ਕੱਪੜਾ ਲੈ ਲਵੇ ਤਾਂ ਲੈਣ ਤੋਂ ਉਪਰੰਤ ਉਸ ਨੂੰ ਪਤਾ ਲੱਗਦਾ ਹੈ ਕਿ ਲਗਭਗ ਇਸ ਪ੍ਰਕਾਰ ਦਾ ਕੱਪੜਾ ਉਸ ਪਾਸ ਪਹਿਲਾਂ ਹੀ ਸੀ। ਇਸ ਵਿਅਕਤੀ ਦਾ ਵਿਹਾਰ ਚੋਰ ਦੇ ਵਿਹਾਰ ਨਾਲੋਂ ਵੱਖਰਾ ਨਹੀਂ ਹੁੰਦਾ। ਵਖਰੇਵਾਂ ਕੇਵਲ ਇਹ ਹੁੰਦਾ ਹੈ ਕਿ ਅਜਿਹਾ ਵਿਅਕਤੀ ਪੈਸੇ ਜਾਂ ਕੀਮਤ ਤਾਰ ਕੇ ਚੋਰੀ ਕਰਦਾ ਹੈ, ਜਦੋਂ ਕਿ ਚੋਰ ਕੀਮਤ ਤਾਰਨ ਬਿਨਾਂ ਹੀ ਆਪਣੀ ਤੀਬਰ ਇੱਛਾ ਪੂਰੀ ਕਰਦਾ ਹੈ। ਟੂਟੀ ਚੋਰ ਦੀ ਲਿਵ ਟੂਟੀ ਨਾਲ ਇਸ ਹੱਦ ਤੱਕ ਲੱਗ ਜਾਂਦੀ ਹੈ ਕਿ ਉਸ ਨੂੰ ਨੇੜੇ ਪਈ ਵਧੇਰੇ ਕੀਮਤੀ ਚੀਜ਼ ਵੀ ਵਿਖਾਈ ਨਹੀਂ ਦਿੰਦੀ।
ਤੁਸੀਂ ਵੇਖਿਆ ਹੋਵੇਗਾ ਕਿ ਪੁਰਾਣੇ ਗ੍ਰਾਮੋਫੋਨ ਰਿਕਾਰਡ ਉੱਤੇ ਜਦੋਂ ਸੂਈ ਅੜ ਜਾਵੇ ਤਾਂ ਇੱਕੋ ਗੱਲ ਦੀ ਰੱਟ ਵਾਰ-ਵਾਰ ਲੱਗਣ ਲੱਗ ਪੈਂਦੀ ਹੈ। ਸਾਡੀ ਸਾਰਿਆਂ ਦੀ ਕਿਸੇ ਨਾ ਕਿਸੇ ਤਾਂਘ ਉੱਤੇ ਸੂਈ ਅੜੀ ਹੋਈ ਹੁੰਦੀ ਹੈ। ਟੂਟੀ ਚੋਰ, ਬੋਤਲ ਚੋਰ, ਭਾਂਡੇ ਚੋਰ ਆਪਣੇ ਮਨ ਦੇ ਕਿਸੇ ਖਾਲੀਪਨ ਨੂੰ ਭਰਨ ਦੇ ਆਹਰ ਵਿੱਚ ਲੱਗੇ ਹੁੰਦੇ ਹਨ। ਜਦੋਂ ਤੱਕ ਚੋਰ ਇਕੱਲਾ ਵਿਚਰਦਾ ਹੈ, ਉਸ ਦੀ ਇੱਛਾ ਪੂਰੀ ਹੋਣ ਉੱਤੇ ਉਸ ਵਿੱਚੋਂ ਚੋਰੀ ਦੀ ਆਦਤ ਅਕਸਰ ਲੋਪ ਹੋ ਜਾਂਦੀ ਹੈ। ਪਰ ਜਦੋਂ ਉਹ ਕਿਸੇ ਗਰੋਹ ਦਾ ਭਾਗ ਬਣ ਜਾਵੇ ਤਾਂ ਚੋਰੀ ਦੀ ਆਦਤ ਇੱਕ ਆਦਤ ਨਾ ਰਹਿ ਕੇ ਉਸ ਦਾ ਸ਼ੌਕ ਜਾਂ ਧੰਦਾ ਬਣ ਜਾਂਦੀ ਹੈ। ਆਮ ਕਰਕੇ 15-16 ਸਾਲਾਂ ਦੀ ਉਮਰ ਤੱਕ ਕਿਸੇ ਹਮਦਰਦ ਤੱਕਣੀ ਜਾਂ ਦਿਲ ਦੇ ਅਨੁਭਵ ਜਾਂ ਸਾਥ ਨਾਲ ਚੋਰ ਆਪਣਾ ਗੁਆਚਿਆ ਸੰਤੁਲਨ ਮੁੜ ਪ੍ਰਾਪਤ ਕਰ ਲੈਂਦੇ ਹਨ। ਪਰ ਜੇ ਜੀਵਨ ਦੀ ਸੁੰਨੀ ਸੜਕ ਉੱਤੇ ਕੋਈ ਉਹਨਾਂ ਦੇ ਦੁੱਖ ਨੂੰ ਹੁੰਗਾਰਾ ਨਾ ਭਰੇ ਤਾਂ ਉਹ ਚੋਰੀ ਨੂੰ ਇੱਕ ਰੁਜ਼ਗਾਰ ਵਜੋਂ ਅਪਣਾ ਕੇ ਸਮਾਜ ਨੂੰ ਆਪਣੇ ਹੀ ਢੰਗ ਨਾਲ ਸਜਾ ਦਿੰਦੇ ਹਨ ਅਤੇ ਸਮਾਜ ਨੂੰ ਖਤਰੇ ਵਿੱਚ ਪਾਉਣ ਲਈ ਉਹ ਆਪ ਖਤਰੇ ਸਹੇੜਦੇ ਹਨ। ਕਿਸੇ ਵੀ ਚੋਰ ਦੀ ਦੁਖਦੀ ਰਗ ਉੱਤੇ ਉਂਗਲ ਧਰ ਕੇ ਵੇਖੋ, ਉਹ ਇੱਕ ਵਿਧਵਾ ਜਾਂ ਯਤੀਮ ਵਾਂਗ ਰੋਣ ਲੱਗ ਪਵੇਗਾ। ਕਿਸੇ ਚੋਰ ਨੂੰ ਤੁਹਾਡੀ ਸੱਚੀ-ਸੁੱਚੀ ਲੋੜ ਦਾ ਪਤਾ ਲੱਗੇ ਸਹੀ, ਉਹ ਰੱਬ ਨਾਲੋਂ ਵੀ ਵਧੇਰੇ ਮਿਹਰਬਾਨ ਹੋ ਜਾਵੇਗਾ। ਚੋਰ ਉਹ ਵਿਅਕਤੀ ਹੁੰਦਾ ਹੈ ਜਿਹੜਾ ਪਿਆਰ ਨਾਲ ਆਪਣਾ ਨਾਂ ਸੁਣਨ ਅਤੇ ਪਛਾਣੇ ਜਾਣ ਲਈ ਭਟਕਦਾ ਹੈ। ਜਿਸ ਦਹਿਲੀਜ਼ ਉੱਤੇ ਚੋਰ ਨੂੰ ਪਛਾਣ, ਮਾਨਤਾ ਅਤੇ ਪਿਆਰ ਮਿਲੇ, ਉਹ ਘਰ ਉਸ ਲਈ ਮੱਕਾ ਹੋ ਨਿਬੜਦਾ ਹੈ। ਚੋਰੀ ਕਰਨ ਨਾਲ ਚੋਰ ਦਾ ਮਨ ਦੁਖੀ ਹੁੰਦਾ ਹੈ, ਪਰ ਸਮਾਜ ਵੱਲੋਂ ਉਸ ਦੀ ਘਾਟ ਅਤੇ ਲੋੜ ਨੂੰ ਨਾ ਪਛਾਣਨ ਕਾਰਨ ਚੋਰ ਦਾ ਮਨ ਮਹਿਸੂਸ ਕਰਨੋਂ ਹੀ ਹਟ ਜਾਂਦਾ ਹੈ। ਚੋਰ ਅਕਸਰ ਝਗੜਾਲੂ, ਲੜਾਕੇ, ਈਰਖਾ ਅਤੇ ਲਾਲਚ ਦਾ ਸ਼ਿਕਾਰ ਮਾਪਿਆਂ ਦੀ ਸੰਤਾਨ ਹੁੰਦੇ ਹਨ। ਜਦੋਂ ਕੋਈ ਪੁਰਸ਼ ਘਰ ਵੱਲ ਧਿਆਨ ਨਾ ਦੇਵੇ ਤਾਂ ਪਤਨੀ ਅਤੇ ਬੱਚੇ ਚੋਰੀ ਨਾਲ ਆਪਣਾ ਗੁਜ਼ਾਰਾ ਕਰਨ ਲਈ ਮਜਬੂਰ ਹੁੰਦੇ ਹਨ। ਇੱਕ ਅਜਿਹੀ ਪਤਨੀ ਬੱਚਿਆਂ ਨਾਲ ਪੰਸਾਰੀ ਦੀ ਦੁਕਾਨ 'ਤੇ ਜਾਂਦੀ ਸੀ ਅਤੇ ਆਪ ਦੁਕਾਨਦਾਰ ਦੇ ਸਾਹਮਣੇ ਖਲੋ ਜਾਂਦੀ ਸੀ ਤਾਂ ਕਿ ਬੱਚੇ ਪਿੱਛੋਂ ਨਿੱਕੀਆਂ-ਮੋਟੀਆਂ ਚੀਜ਼ਾਂ ਚੁੱਕ ਲੈਣ। ਅਜਿਹੇ ਬੱਚਿਆਂ ਵਿੱਚੋਂ ਜਦੋਂ ਇੱਕ ਵੱਡਾ ਹੋ ਗਿਆ ਤਾਂ ਉਸ ਦੀ ਜੇਬ ਵਿੱਚ ਪੈਸੇ ਪਾ ਕੇ ਉਸ ਨੂੰ ਉਹ ਚੋਰੀ ਲਈ ਦੁਕਾਨ 'ਤੇ ਭੇਜਦੀ ਸੀ ਅਤੇ ਫੜੇ ਜਾਣ ਦੀ ਸੂਰਤ ਵਿੱਚ ਬੱਚਾ ਇਹ ਕਹਿ ਕੇ ਹਾਲ ਦੁਹਾਈ ਪਾ ਦਿੰਦਾ ਸੀ ਕਿ ਮੈਂ ਤਾਂ ਪੈਸੇ ਦੇਣ ਹੀ ਲੱਗਾ ਸੀ। ਹਰ ਚੋਰ ਆਲੇ-ਦੁਆਲੇ ਨੂੰ ਚੋਰੀ ਕਰਨ ਦੀ ਸੰਭਾਵਨਾ ਨਾਲ ਵੇਖਦਾ ਹੈ ਅਤੇ ਉਹ ਆਮ ਵਿਅਕਤੀਆਂ ਨਾਲੋਂ ਵਧੇਰੇ ਚੁਕੰਨਾ ਹੁੰਦਾ ਹੈ। ਫੜੇ ਜਾਣ ਦਾ ਡਰ ਅਤੇ ਸਹਿਮ ਉਸ ਨੂੰ ਮੋਟਾ ਨਹੀਂ ਹੋਣ ਦਿੰਦੇ। ਚੋਰ ਅਕਸਰ ਉਹ ਵਿਅਕਤੀ ਬਣਦੇ ਹਨ ਜਿਨ੍ਹਾਂ ਦੀ ਪਿਆਰ, ਸਤਿਕਾਰ ਦੀ ਭੁੱਖ ਆਦਿ ਦੀ ਪੂਰਤੀ ਨਹੀਂ ਹੋਈ ਹੁੰਦੀ। ਸੋ ਦੂਜਿਆਂ ਪ੍ਰਤੀ ਆਪਣੀ ਈਰਖਾ ਨੂੰ ਉਹ ਉਹਨਾਂ ਨੂੰ ਉਹਨਾਂ ਦੀਆਂ ਕੀਮਤੀ ਚੀਜ਼ਾਂ ਤੋਂ ਵਿਰਵੇ ਕਰਕੇ ਪ੍ਰਗਟਾਉਂਦੇ ਹਨ। ਚੋਰਾਂ ਨੂੰ ਦੌਲਤ ਦੇ ਢੇਰ ਵੇਖਣ ਦੇ ਸੁਪਨੇ ਆਉਂਦੇ ਹਨ। ਉਹ ਸ਼ਾਹਾਨਾ ਜੀਵਨ ਦੇ ਨਜ਼ਾਰਿਆਂ ਦੀ ਕਲਪਨਾ ਕਰਦੇ ਹਨ। ਝੂਠ ਬੋਲਣਾ, ਬਹਾਨੇ ਲਾਉਣੇ, ਗੈਰ-ਹਾਜ਼ਰ ਹੋਣਾ, ਵਾਅਦਾ ਤੋੜਨਾ ਆਦਿ ਚੋਰਾਂ ਦੇ ਵਿਹਾਰ ਦੇ ਸੁਭਾਵਿਕ ਪੱਖ ਹੋ ਨਿਬੜਦੇ ਹਨ। ਚੋਰਾਂ ਨੂੰ ਨਵੇਂ ਖਤਰੇ ਸਹੇੜ ਕੇ ਆਪਣੀ ਸਮਰੱਥਾ ਅਤੇ ਪਹੁੰਚ ਵਧਾ ਕੇ ਆਨੰਦ ਮਿਲਦਾ ਹੈ।
ਗਊਆਂ, ਮੱਝਾਂ, ਭੇਡਾਂ ਆਦਿ ਚਾਰਨ ਵਾਲੇ ਵਿਅਕਤੀ ਇਕੱਲਤਾ ਅਤੇ ਅਕੇਵੇਂ ਦਾ ਸ਼ਿਕਾਰ ਹੋਣ ਕਾਰਨ ਕਈ ਪੁੱਠੇ ਕੰਮ ਸੋਚਦੇ ਹਨ, ਜਿਨ੍ਹਾਂ ਵਿੱਚ ਨਸ਼ੇ ਕਰਨੇ, ਜੂਆ ਖੇਡਣਾ ਅਤੇ ਨਿੱਕੀਆਂ-ਮੋਟੀਆਂ ਚੀਜ਼ਾਂ ਚੁੱਕ ਲੈਣੀਆਂ ਸ਼ਾਮਲ ਹੁੰਦੀਆਂ ਹਨ। ਅਸਲ ਸਮੱਸਿਆ ਇਕੱਲਤਾ ਅਤੇ ਅਕੇਵੇਂ ਨੂੰ ਦੂਰ ਕਰਨ ਦੀ ਹੁੰਦੀ ਹੈ। ਸੋ ਬਹੁਤੀ ਵਾਰੀ ਚੋਰੀ ਕੀਤੀ ਚੀਜ਼ ਵਿੱਚ ਚੋਰ ਦੀ ਵਿਸ਼ੇਸ਼ ਦਿਲਚਸਪੀ ਨਹੀਂ ਹੁੰਦੀ, ਕਿਉਂਕਿ ਅਕਸਰ ਚੋਰੀ ਕੀਤੀਆਂ ਚੀਜ਼ਾਂ ਉਸ ਦੀ ਕਿਸੇ ਲੋੜ ਨੂੰ ਪੂਰਾ ਕਰਨ ਦੇ ਪੱਖੋਂ ਢੁਕਵੀਆਂ ਅਤੇ ਹੰਢਣਸਾਰ ਨਹੀਂ ਹੁੰਦੀਆਂ। ਚੋਰੀ ਕੀਤੇ ਪੈੱਨ ਦੀ ਨਿੱਬ ਟੁੱਟ ਜਾਂਦੀ ਹੈ, ਚੋਰੀ ਕੀਤਾ ਕੱਪੜਾ ਜਲਦੀ ਪਾਟ ਜਾਂਦਾ ਹੈ, ਚੋਰੀ ਕੀਤਾ ਬਟੂਆ ਗੁਆਚ ਜਾਂਦਾ ਹੈ, ਚੋਰੀ ਕੀਤੀ ਖਾਣ ਦੀ ਚੀਜ਼ ਵਾਹੋ-ਦਾਹੀ ਖਾਧੀ ਜਾਂਦੀ ਹੈ, ਚੋਰੀ ਕੀਤਾ ਧਨ ਜਲਦੀ ਖਰਚ ਹੋ ਜਾਂਦਾ ਹੈ। ਇਵੇਂ ਚੋਰ ਦਾ ਵਿਹਾਰ ਇੱਕ ਉਦਾਸ ਅਤੇ ਅਸਥਿਰ ਵਿਅਕਤੀ ਵਾਲਾ ਹੁੰਦਾ ਹੈ। ਕੋਈ ਮ੍ਰਿਗ ਤ੍ਰਿਸ਼ਨਾ ਉਸ ਨੂੰ ਟਿਕਣ ਨਹੀਂ ਦਿੰਦੀ। ਜਦੋਂ ਚੋਰੀ ਰੁਜ਼ਗਾਰ ਬਣ ਜਾਵੇ ਤਾਂ ਪੁਰਸ਼ ਅਕਸਰ ਉਹ ਚੋਰੀਆਂ ਕਰਦੇ ਹਨ ਜਿਨ੍ਹਾਂ ਨਾਲ ਉਹਨਾਂ ਦੀ ਆਰਥਿਕ ਸ਼ਕਤੀ ਅਤੇ ਸਮਰੱਥਾ ਵਧੇ ਅਤੇ ਇਸਤਰੀਆਂ ਉਹ ਚੋਰੀਆਂ ਕਰਦੀਆਂ ਹਨ ਜਿਨ੍ਹਾਂ ਨਾਲ ਉਹਨਾਂ ਦੀ ਸੁੰਦਰਤਾ ਵਧਣ ਦੀ ਸੰਭਾਵਨਾ ਹੋਵੇ ਜਾਂ ਚੋਰੀ ਕੀਤੇ ਪੈਸਿਆਂ ਨਾਲ ਉਹ ਆਪਣੀ ਸੁੰਦਰਤਾ ਵਧਾਉਣ ਲਈ ਚੀਜ਼ਾਂ ਖਰੀਦ ਸਕਣ। ਚੋਰ ਦੇ ਵਿਹਾਰ ਦਾ ਇੱਕ ਦਿਲਚਸਪ ਪੱਖ ਇਹ ਵੀ ਹੈ ਕਿ ਕਈ ਵਾਰੀ ਚੋਰੀ ਕਿਸੇ ਪ੍ਰਤੀ ਸਤਿਕਾਰ ਪ੍ਰਗਟਾਉਣ ਵਜੋਂ ਵੀ ਕੀਤੀ ਜਾਂਦੀ ਹੈ। ਆਪਣੇ ਕਿਸੇ ਪਿਆਰੇ ਦੀ ਕੋਈ ਨਿਸ਼ਾਨੀ ਆਪਣੇ ਕੋਲ ਰੱਖਣ ਦੀ ਇੱਛਾ ਵਿਸ਼ਵ-ਵਿਆਪੀ ਹੈ। ਇਸ ਇੱਛਾ ਦੀ ਪੂਰਤੀ ਕਈ ਵਾਰੀ ਚੋਰੀ ਕਰਨ ਨਾਲ ਹੀ ਸੰਭਵ ਹੁੰਦੀ ਹੈ। ਇਵੇਂ ਸਾਡਾ ਪਿਆਰਾ ਆਪਣੀ ਨਿਸ਼ਾਨੀ ਰਾਹੀਂ ਸਾਨੂੰ ਆਪਣੇ ਕੋਲ ਪ੍ਰਤੀਤ ਹੁੰਦਾ ਹੈ, ਕਿਉਂਕਿ ਪਿਆਰੇ ਦੀ ਹਰ ਚੀਜ਼ ਚੋਰੀ ਕਰਨ ਯੋਗ ਹੁੰਦੀ ਹੈ। ਆਪਣੇ ਪਿਆਰੇ ਅਧਿਆਪਕਾਂ ਦੀਆਂ ਕਈ ਪੁਸਤਕਾਂ ਅਤੇ ਅਨੇਕਾਂ ਵਸਤਾਂ ਵਿਦਿਆਰਥੀ ਇਵੇਂ ਹੀ ਸਾਂਭਦੇ ਹਨ। ਜਵਾਨੀ ਦੀਆਂ ਬਹੁਤੀਆਂ ਚੋਰੀਆਂ ਕੇਵਲ ਸ਼ਰਾਰਤ ਵੱਸ ਕੀਤੀਆਂ ਜਾਂਦੀਆਂ ਹਨ। ਇਹ ਚੂੰਢੀ ਵੱਢਣ ਦੀ ਆਦਤ ਦਾ ਪ੍ਰਗਟਾਵਾ ਹੁੰਦੀਆਂ ਹਨ। ਲਾਇਬ੍ਰੇਰੀ ਵਿੱਚੋਂ ਕਿਤਾਬਾਂ ਗਿਆਨ ਦੇ ਸਤਿਕਾਰ ਵਜੋਂ ਹੀ ਚੋਰੀ ਹੁੰਦੀਆਂ ਹਨ ਅਤੇ ਅਜਿਹੀ ਚੋਰੀ ਹਰ ਵਿਦਵਾਨ ਨੇ ਕੀਤੀ ਹੁੰਦੀ ਹੈ। ਤੋਹਫ਼ਾ ਦੇਣ ਦੀ ਰੀਤ ਚੋਰੀ ਹੋਣ ਵਾਲੀ ਚੀਜ਼ ਕਿਸੇ ਨੂੰ ਆਪ ਹੀ ਭੇਟ ਕਰਨ ਦਾ ਇੱਕ ਸਮਾਜਿਕ ਅਤੇ ਸਤਿਕਾਰ ਭਰਿਆ ਢੰਗ ਹੈ। ਹਰ ਚੋਰ ਦੀ ਪਹਿਲੀ ਅਤੇ ਆਖਰੀ ਲੋੜ ਦੂਜਿਆਂ ਵੱਲੋਂ ਪਿਆਰ ਪ੍ਰਾਪਤ ਕਰਨ ਅਤੇ ਪ੍ਰਵਾਨਗੀ ਦੀ ਭੁੱਖ ਹੁੰਦੀ ਹੈ। ਇੱਕ ਵਾਰੀ ਸਕੂਲ ਦੇ ਇੱਕ ਵਿਦਿਆਰਥੀ ਨੇ ਆਦਤ ਵੱਸ ਆਪਣੇ ਅਧਿਆਪਕ ਦੇ ਘਰੋਂ ਇੱਕ ਰਸਾਲਾ ਚੁੱਕ ਲਿਆ। ਅਗਲੀ ਵਾਰੀ ਅਧਿਆਪਕ ਨੇ ਪੜ੍ਹਨ ਲਈ ਉਸ ਨੂੰ ਦੋ ਹੋਰ ਰਸਾਲੇ ਦਿੱਤੇ। ਉਸ ਵਿਦਿਆਰਥੀ ਨੂੰ ਅਜਿਹੀ ਮਾਨਤਾ ਪਹਿਲੀ ਵਾਰ ਮਿਲੀ ਸੀ। ਕੁਝ ਦਿਨਾਂ ਮਗਰੋਂ ਜਦੋਂ ਅਧਿਆਪਕ ਨੂੰ ਉਹ ਰਸਾਲੇ ਵਾਪਸ ਕਰਨ ਆਇਆ ਤਾਂ ਉਸ ਦੇ ਹੱਥ ਵਿੱਚ ਤਿੰਨ ਰਸਾਲੇ ਸਨ। ਨਿੱਕੀਆਂ-ਮੋਟੀਆਂ ਚੋਰੀਆਂ ਅਣਡਿੱਠ ਕਰਨ ਦੀ ਜਾਂਚ ਸਿੱਖਣੀ ਚਾਹੀਦੀ ਹੈ। ਖਾਣ-ਪੀਣ ਦੀਆਂ ਚੋਰੀਆਂ ਵਿਸਾਰ ਦੇਣੀਆਂ ਚਾਹੀਦੀਆਂ ਹਨ। ਸੱਚ ਤਾਂ ਇਹ ਹੈ ਕਿ ਬੱਚਿਆਂ ਨੂੰ ਚੋਰ ਉਹਨਾਂ ਦੇ ਮਾਪੇ ਬਣਾਉਂਦੇ ਹਨ, ਜਿਹੜੇ ਉਹਨਾਂ ਦੀਆਂ ਸਰੀਰਕ ਅਤੇ ਭਾਵੁਕ ਭੁੱਖਾਂ ਵੱਲ ਧਿਆਨ ਨਹੀਂ ਦਿੰਦੇ।
ਜਿਹੜੇ ਘਰ ਆਪਸੀ ਅਵਿਸ਼ਵਾਸ ਕਾਰਨ ਰਿਸ਼ਤਿਆਂ ਦੇ ਖੋਲੇ ਖੋਲੇ ਬਣ ਜਾਂਦੇ ਹਨ ਅਤੇ ਜਿਨ੍ਹਾਂ ਘਰਾਂ ਵਿੱਚ ਮਾਪਿਆਂ ਦੀ ਆਪਸੀ ਖਿੱਚੋਤਾਣ ਵਿੱਚ ਬੱਚੇ ਸ਼ਤਰੰਜ ਦੇ ਗੋਟਿਆਂ ਵਾਂਗ ਵਰਤੇ ਜਾਂਦੇ ਹਨ, ਉੱਥੇ ਜੀਵਨ ਪ੍ਰਤੀ ਦ੍ਰਿਸ਼ਟੀਕੋਣ ਨਫ਼ਰਤ ਵਾਲਾ ਹੋ ਜਾਂਦਾ ਹੈ ਅਤੇ ਬੱਚੇ ਮਾਨਸਿਕ ਮਰੀਜ਼ ਅਤੇ ਚੋਰ ਹੋ ਨਿਬੜਦੇ ਹਨ। ਭਾਵੇਂ ਕੋਈ ਚੋਰੀਆਂ ਹੀ ਕਰਦਾ ਹੋਵੇ, ਪਰ ਫਿਰ ਵੀ ਹਰ ਇੱਕ ਚੋਰ ਵੀ ਸਾਵਾਂ ਸੁਖਾਵਾਂ ਜੀਵਨ ਜਿਊਣਾ ਚਾਹੁੰਦਾ ਹੈ। ਚੋਰੀ ਕਰਨ ਦੀ ਆਦਤ ਇੱਕ ਸਮਾਜਿਕ ਸਮੱਸਿਆ ਹੈ। ਅਦਾਲਤਾਂ ਇਸ ਸਮੱਸਿਆ ਨੂੰ ਸੁਲਝਾ ਨਹੀਂ ਸਕਦੀਆਂ। ਚੋਰ ਇੱਕ ਤਿਲਕਦਾ ਹੋਇਆ ਵਿਅਕਤੀ ਹੁੰਦਾ ਹੈ, ਜਿਸ ਨੂੰ ਹਮਦਰਦੀ ਨਾਲ ਜਿੱਤ ਕੇ ਸਮਾਜਿਕ ਜੀਵਨ ਦੇ ਵਿਸ਼ਾਲ ਪ੍ਰਵਾਹ ਵਿੱਚ ਰਲਾਇਆ ਜਾ ਸਕਦਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।